ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਲਈ ਦੇਸੀ ਨੁਸਖਾ ਲੈ ਕੇ ਆਏ ਹਾਂ। ਜੇ ਆਪਣੇ ਘਰ ਦੇ ਮੈਂਬਰ ਦੇ ਕਿਸੇ ਦੇ ਵੀ ਫੁੰਸੀ, ਫੋੜਾ ਜਾਂ ਗੜ ਨਿਕਲਦਾ ਏ, ਤਾਂ ਆਪਾਂ ਤੁਹਾਨੂੰ ਦੱਸਾਂਗੇ ਵੀ ਉਹਨੂੰ ਕਿਵੇਂ ਹਟਾ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਅਕਸਨ ਦੇ ਪੱਤੇ ਲਵਾਂਗੇ, ਉਹਨੂੰ ਪੂਰੀ ਚੰਗੀ ਤਰ੍ਹਾਂ ਸਾਫ਼ ਕਰ ਲਓ, ਝਾੜ ਲਓ। ਫਿਰ ਉਹਨੂੰ ਆਪਾਂ ਤਵੇ ਤੇ ਥੋੜਾ ਥੋੜਾ, ਮਤਲਬ ਨਿੱਘਾ ਜਿਹਾ ਕਰਨਾ, ਬਾਹਲਾ ਗਰਮ ਨਹੀਂ, ਥੋੜਾ ਥੋੜਾ ਨਿੱਘਾ ਜਿਹਾ ਕਰਨਾ ਹੈਗਾ। ਆਪਾਂ ਪੱਤੇ ਥੋੜੇ ਜਿਹੇ ਨਿੱਘੇ ਕਰ ਲਏ, ਵੀ ਬਾਹਲੇ ਗਰਮ ਨਹੀਂ ਕਰਨੇ, ਨਿੱਘੇ ਜਿਹੇ ਕਰਨੇ। ਉਸ ਤੋਂ ਬਾਅਦ ਥੋੜਾ ਥੋੜਾ ਤੇਲ ਲਾਉਣਾਗਾ, ਸਰੋਂ ਦਾ ਤੇਲ ਲਾਉਣਾਗਾ। ਸਰੋਂ ਦਾ ਤੇਲ ਲਾ ਕੇ ਆਪਾਂ ਇਹਨਾਂ ਨੂੰ ਇਕੱਠੇ ਕਰ ਲੈਣਾਗਾ ਇਸ ਤਰ੍ਹਾਂ। ਹੁਣ ਆਪਾਂ ਇਹਨਾਂ ਨੂੰ ਜਿੱਥੇ ਆਪਣੇ ਗੜ ਹੋਇਆ ਜਾਂ ਫੁੰਸੀ ਹੋਇਆ, ਆਪਾਂ ਬੰਨ੍ਹਣੇ ਆਂਗੇ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।